ਆਗਲਾ ਇੰਨਾ ਸੱਚ ਨਾ ਬੋਲ ਪਿੰਕੀ ਨੇ ਗੁੱਸਾ ਕਰ ਜਾਣਾ ਹੀ ਮੈਨੂੰ ਨੇਪਾਲੀ ਨੇਪਾਲੀ ਫੇਰ ਕਹਿ ਦੇਣਾ ਇਹਨੇ ਭਾਜਪਾ ਨੇ ਗੁਰਵਿੰਦਰ ਸਿੰਘ ਪ੍ਰਿੰਕਲ ਨੂੰ ਕੱਢਿਆ ਬਾਹਰ ਪਹਿਲਾ ਬੰਦਾ ਮੈਂ ਦੇਖਿਆ ਜਿਹੜਾ ਭਾਜਪਾ ਚੋਂ ਵੀ ਕੱਢਿਆ ਗਿਆ ਉਹ ਭਾਜਪਾ ਦਾ ਚੌਂਦੀ ਹੈ ਜੇ ਜਵਲ ਪਰ ਉਹਨਾਂ ਨੂੰ ਇੱਥੇ ਵੀ ਨਹੀਂ ਕੋ ਦੇਖਿਆ ਤਾਲਾ ਭਾਜਪਾ ਨੇ ਕੀ ਕਿਹਾ ਭਾਜਪਾ ਕਹਿੰਦੀ ਮੈਂ ਹੁਣੇ ਦੱਸ ਦਣਾ ਸੋਸ਼ਲ ਮੀਡੀਆ ਤੇ ਔਰਤ ਕਲਾਬ ਇਤਰਾਯੋਗ ਸ਼ਬਦਾਵਲੀ ਬੋਲਣ ਵਾਲੇ ਭਾਜਪਾ ਨੇਤਾ ਤੇ ਐਫ ਆਈ ਆਰ ਦਰਜ ਚੱਕੋ ਠੀਕ ਹੈ ਪਹਿਲਾਂ ਲੋਕਨ ਸਾਹਿਬ ਪਾਰਟੀ ਫਿਰ ਕਾਂਗਰਸ ਤੇ ਫਿਰ ਉਹਨ ਭਾਜਪਾ ਦਾ ਫੜਿਆ ਸੀ ਪੱਲਾ ਹੋਰ ਕਿਹਦਾ ਰਹਿ ਗਿਆ ਪੱਲਾ ਕਲਾ ਦਾ ਲਾ ਤੂੰ ਤਾਂ ਜਿਹੜਾ ਕੋ ਕਰਨਾ ਸੀ ਕਰਤਾ ਜਿਹੜਾ ਤੂੰ ਕਰਨਾ ਸੀ ਨਾ ਤੂੰ ਕਰਤਾ ਜੋ ਮੇਰੀ ਇੱਜ਼ਤ ਲਾਉਣੀ ਬਾਂਗੜ ਸਾਹਿਬ ਸਭ ਸਾਰੀ ਸੈਟਿੰਗ ਤੇ ਨਹੀਂ ਹੁਣ ਤੂੰ ਟੈਂਸ਼ਨ ਨਾਲ ਕਾਹਦਾ ਤੂੰ ਫੋਨ ਕਰਾਉਂਦਾ ਫਿਰਦਾ ਧੰਨਵਾਦ ਬਈ ਬਈ ਯਾਰ ਮਾਰ ਹੋ ਗਈ ਪਰ 1000 ਦਾ ਮੈਂ ਉਹਦਾ ਵੀ ਤਾਂ ਨਾਂ ਲੈ ਹੀ ਰਿਆਂ ਵੀਰੇ ਵਿੱਚ ਵੀ ਇਹਦੇ ਕੋਲ ਸਾਰਾ ਕੁਝ ਲੈ ਲਓ ਖਰੀਦ ਲਓ ਗੋਪੇ ਨੂੰ ਖਰੀਦ ਲਓ ਭਾਜੀ ਤੇਰੇ ਵਰਗਾ ਥੋੜੀ ਆ ਉਹ ਅੰਡੈਵਰਾਂ ਤੇ ਵਿਕ ਜੇ 18 ਤੇ ਵਿਕ ਜੇ ਇੱਥੇ ਨਾ ਹੁਣ ਸਾਰੇ ਮੇਰੇ ਚੱਲ ਭੈਣ ਭਰਾਈ ਨੇ ਗਲੀ ਜੋ ਕੋ ਕੁੱਤਾ ਕੁੱਤੀ ਸੰਭੋਗ ਕਰਦੇ ਹੋਣ ਨਾ ਆਪਾਂ ਸਾਈਡ ਤੋਂ ਲੰਘ ਜੀਦਾ ਵੀ ਕਾਹ ਨੂੰ ਯਾਰ ਬਈ ਨਹੀਂ ਢੀਕ ਲੱਗਦਾ ਸਾਰੇ ਦੇ ਦੇਣਾ ਤੇ ਇਹ ਨੇ ਜਿਹੜੇ ਪਰਚੇ ਪਵਾ ਕੇ ਸਿਕਿਉਰਿਟੀ ਲਈ ਹੋਈ ਆ ਉਹ ਚੇ ਗਵਾ ਦਿੰਦਾ ਵੀ ਮੈਂ ਮੌਕੇ ਦਾ ਉਹ ਕਹਿੰਦਾ ਮੈਂ ਮੌਕੇ ਦਾ ਮੁੱਖ ਗਵਾਹ ਮਾਰੀ ਐ ਕੇਸ ਦਾ ਧੰਨਵਾਦ ਪੁੱਤਰ ਸਹਿਬਾ ਮੌਕੇ ਦਾ ਗਵਾਹ ਪਈਏ ਰੇਪ ਕੇਸ ਦਾ ਵੀ ਤੂੰ ਸਾਲਿਆ ਫੱਟੇ ੱੱਲੇ ਬੈਠਾ ਦੀ ਵੀ ਜੇ ਆਪਣੀ ਭੈਣ ਦੀ ਇੱਜ਼ਤ ਨਹੀਂ ਬਚਾਈ ਦਿੱਤੋਂ ਸਹੀ ਗੱਲ ਤਾਂ ਆਏ ਆ ਵੀ ਤੂੰ ਉਹਨਾਂ ਦੇ ਸਿਰ ਤੇ ਸਿਕਿਉਰਟੀ ਸੀ ਸਿਕਿਉਰਟੀ ਲੈ ਗਿਆ ਸਮਝ ਗਿਆ ਮੌਕੇ ਦਾ ਗਵਾਹ ਉਹ ਵੀ ਰੇਪ ਦਾ ਮੈਂ ਤਾਂ ਹੈਰਾਨ ਆ ਬਾਜੀ ਤੂੰ ਤੂੰ ਸਾਡੇ ਨਾਲ ਮੱਤਾਂ ਲਾਵੇਂਗਾ ਅਜੀ ਗੁਰੂ ਸਾਹਿਬ ਦੀ ਇੱਜ਼ਤ ਪਿੱਛੇ ਪਰਚੇ ਕਰਾਏ ਹੋਏ ਨੇ ਸਾਰਿਆਂ ਨੂੰ ਪਤਾ ਕਿਉਂ ਵੀਰੇ ਸਮਝਿਆ ਇੱਕ ਮਾਫੀ ਮੰਗਦਾ ਮੈਂ ਉੱਤੇ ਡਾਫਤਰ ਬਹਿ ਕੇ ਕੋਈ ਪਰਚਾ ਨਾ ਹੁੰਦਾ ਪਰ ਤੇਰੇ ਵਰਗੇ ਥੋੜੀ ਆ ਤੇਰੀ ਤਾਂ ਮਾਫੀ ਮੰਗਦੇ ਦੀ ਵੀਡੀਓ ਵੀ ਆ ਰਹੀ ਆ ਸੰਤਰੀ ਕਲਰ ਦੀ ਟੀ-ਸ਼ਰਟ ਤੇ ਉਰੇ ਫਿੱਲਾ ਲਿਖਿਆ ਆ ਮੈਨੂੰ ਮaaf ਕਰ ਦਿਓ ਜੀ ਜਿੱਤੋਂ ਮੰਗੀ ਸੀ ਆਪਾਂ 2022 ਚ ਬਹੁਤ ਕੋਝਾ ਵੀਰ ਕਿਉਂ ਛੱਡ ਗਰ ਜੋਤਪਈ ਇਹਨੇ ਛੱਡਿਆ ਇਹਦੀ ਭੈਣ ਲੱਗਦੀ ਆ ਮੇਰੀ ਵਾਈਫ ਐਂਡ ਡੇ ਪ੍ਰੈਗਨੈਂਟ ਤੇ ਕੋਈ ਵੀਡੀਓ ਵਾਇਰਲ ਕਰਦਾ ਹੁੰਦਾ ਤੂੰ ਇਹ ਦੱਸ ਦੇ ਬਸ ਐਂਡ ਡੇ ਤੇ ਇਹ ਖੜਕਣਾਉਣ ਦੀਆਂ ਗੱਲਾਂ ਕਰਦਾ ਠੀਕ ਆ ਸਾਰਿਆਂ ਨੂੰ ਪੁੱਛ ਕੇ ਦੇਖਿਓ ਜਿੰਨੇ ਵੀ ਸੰਦੀਪ ਲੁਧਿਆਣਾ ਗਰੁੱਪ ਦੇ ਵਿੱਚ ਬੰਦੇ ਨੇ ਉਹਨਾਂ ਨੂੰ ਮੈਸੇਜ ਕਰਕੇ ਦੇਖਿਓ ਠੀਕ ਆ ਸਮਝੇ ਮੇਰੀ ਗੱਲ ਮੈਨੂੰ ਤਾਂ ਸਾਰੇ ਮੇਰੇ ਘਰੇ ਆਏ ਨੇ ਵਧਾਈ ਦੇਣ ਸਾਰੇ ਮਿਲ ਕੇ ਗਏ ਨੇ ਸਾਰੇ ਮਿਲ ਕੇ ਗਏ ਨੇ ਕੋਈ ਫੋਟੋਆਂ ਵਾਲਾ ਕੰਮ ਨਹੀਂ ਰਿਹਾ ਨਹੀਂ ਚੰਗਾ ਲੱਗਦਾ ਅਗਲਾ ਕਹਿੰਦਾ ਯਾਰ ਮੈਂ ਦੋਨੇ ਪਾਸੇ ਨਹੀਂ ਚੱਲ ਸਕਦਾ ਠੀਕ ਆ ਪਰ ਅਗਲਾ ਜਮੀਰ ਦੇ ਨਾਲ ਮਿਲਣਾ ਆ ਸਭ ਕੁਝ ਕਰਕੇ ਗਿਆ ਠੀਕ ਹੈ ਹੁਣ ਤੂੰ ਦੱਸ ਵੀ ਜਿੱਦਣ ਸੀਏ ਸਟਾਫ ਇਨਕੁਆਰੀ ਹੋਈ ਸੀ ਮੇਰੀ ਤਾਂ ਯਾਰੀ ਸੰਦੀਪ ਵੀਰੇ ਨਾਲ ਸਾਲ ਦੀ ਸੀ ਤੇਰੀ 7 ਸਾਲ ਦੀ ਸੀ ਮੈਂ ਤਾਂ ਸਾਲ ਦੀ ਯਾਰੀ ਦੇ ਵਿੱਚ ਵੀ ਵੀਡੀਓ ਨਹੀਂ ਡਿਲੀਟ ਕਰੀਆਂ ਕੁੱਟ ਪੈਣ ਤੋਂ ਬਾਅਦ ਵੀ ਤੂੰ ਤੂੰ ਦੂਜੇ ਦਿਨ ਲੇਲੜੀਆਂ ਕੱਢਦਾ ਸੀ ਦੂਜੇ ਦਿਨ ਲੇਲੜੀਆਂ ਕੱਢਦਾ ਸੀ ਗਵਾਹ ਵਾ ਮੰਮੀ ਨੂੰ ਭੈਣ ਨੂੰ ਲੈ ਕੇ ਐਫਸੀਪੀ ਦਫ਼ਤਰ ਫਿਰਦਾ ਸੀ ਉੱਥੇ ਕਹਿ ਜੀਆਂ ਗੱਲਾਂ ਕਰਦਾ ਸੀ ਡੈਡੀ ਆਪਣੇ ਤੇ ਲੋਨ ਕਿੰਨਾ ਡੜੀ ਆ ਪਤਾ ਪੈਸੇ ਦਿਖਾ ਦਾਂਗੇ ਡੜੀ ਐ ਕਰਦਾਂਗੇ ਚੱਗ ਸੜਦਾ ਸੀ ਮੂੰਹ ਚ ਉੱਥੇ ਮਤ ਤਾਂ ਦਵਣ ਦਵਣਾ ਹੋਂ ਤਾਂ ਸਾਰਾ ਕੁਝ ਕਰਤਾ ਸਾਰਾ ਕੁਝ ਕਰਤਾ ਜਿਹੜੀ ਚੀਜ਼ ਤੋਂ ਮੈਂ ਡਰਦਾ ਸੀ ਉਹ ਇਹਨੇ ਕਰਤੀ ਤੇ ਸਾਡੇ ਤੇ ਤੇਰੇ ਕਰਤਾਰ 'ਚ ਬੜਾ ਫਰਕ ਆ ਉਹ ਦੱਲੇ ਆ ਤੂੰ ਨਾਲ ਸਾਲ ਰਹਿ ਕੇ ਠੀਕ ਆ ਤੂੰ ਸਭ ਤੋਂ ਪਹਿਲਾਂ ਬਾਂਗੜ ਸਾਹਿਬ ਨਾਲ ਲੜਿਆ ਉਹਨਾਂ ਦੀਆਂ ਗੱਡੀਆਂ ਚਲਾ ਕੇ ਉਹਨਾਂ ਨਾਲ ਫੇਮਸ ਹੋ ਕੇ ਉਹਨਾਂ ਨਾਲ ਲੜਿਆ ਉਸ ਤੋਂ ਬਾਅਦ ਤੂੰ ਗੋਸ਼ੇ ਸਾਹਿਬ ਨਾਲ ਲੜਿਆ ਉਸ ਤੋਂ ਬਾਅਦ ਤੂੰ ਬੈਂਸ ਸਾਹਿਬ ਨਾਲ ਲੜਿਆ ਉਸ ਤੋਂ ਬਾਅਦ ਤੂੰ ਕੜਵਲ ਸਾਹਿਬ ਨਾਲ ਲੜਿਆ ਉਸ ਤੋਂ ਬਾਅਦ ਤੂੰ ਗਰਮੇਲ ਵਾਲਿਆਂ ਤੋਂ ਗੱਡੀ ਲਈ ਉਸ ਤੋਂ ਬਾਅਦ ਤੂੰ ਸੇਠੀ ਨਾਲ ਲੜਿਆ ਤੂੰ ਹੀ ਸਹੀ ਆ ਤੂੰ ਹੀ ਸਹੀ ਆ ਬਸ ਤੂੰ ਮੇਰੀ ਵਾਈਫ ਤੇ ਮੇਰੇ ਬੱਚੇ ਤੇ ਮੇਰੀ ਘਰ ਦੀ ਤੇ ਮੇਰੀ ਮਾਂ ਤੇ ਮੇਰੇ ਭਰਾ ਤੇ ਸਾਰਿਆਂ ਤੇ ਆਇਆ ਮੈਂ ਆਇਆ ਕਿਸ ਤੇ ਜੇ ਮੈਂ ਰਿਕਾਰਡਿੰਗ ਆ ਦਿਖਾਣ ਲੱਗਿਆ ਨਾ ਪੁੱਤ ਬੁਰਕਾ ਪਾਪਾ ਲੰਘਿਆ ਕਰੇਗਾ ਲੁਧਿਆਣੇਓ ਬੁਰਕਾ ਪਾਪਾ ਸੰਕੇ ਨਾ ਤੂੰ ਗਦਾਰੀ ਕੀਤੀ ਜਦੋਂ ਤੂੰ ਮੂਸੀ ਵਾਲਾ ਸਾਹਿਬ ਦੇ ਡੈਡੀ ਦੇ ਬਾਰੇ ਵੀਡੀਓ ਪਾਇਆ ਕਿਵੇਂ ਤੂੰ ਲੁਧਿਆਣੇਓ ਲਾਈਵ ਵੀਡੀਓ ਅੱਜ ਵੀ ਪਈਆ ਠੀਕ ਹੈ ਨਾ ਧੰਨਵਾਦ ਸਰਪੰਚ ਸਾਹਿਬ ਤੂੰ ਲਾਈਵ ਵੀਡੀਓ ਅੱਜ ਵੀ ਪਈਆ ਤੂੰ ਸੀਐਮਸੀ ਚੌਂਗ ਤੋਂ ਪੈਲ ਤੱਕ ਲਾਈਵ ਆਇਆ ਸੀ ਅਣੀ ਤੈਨੂੰ ਚਾਰ ਲੋਕ ਵੱਧ ਦੇ ਦੇਣੇ ਨਾਲ ਮੇਰੇ ਜੂਤ ਪਵਾਏ ਆ ਤੂੰ ਸਮਝ ਗਿਆ ਗੱਲ ਨੂੰ ਮੇਰੀ ਜਦੋਂ ਲੁਧਿਆਣਾ ਮੀਟਿੰਗ ਸੀਗੀ ਮੀਟਿੰਗ ਦਾ ਕਹਿ ਕੇ ਤੂੰ ਕਹਿੰਦਾ ਵੀ ਸਣੀ ਨੇ ਬੀਜੇਪੀ ਦੋ ਐਨ ਕਰ ਲਈ ਤੰਨੂ ਦਾ ਥਾਲਿਆ ਧੱਕੇ ਮਾਰ ਮਾਰ ਕੱਢਿਆ ਆ ਲੈ ਮੈਂ ਤਾਂ ਅੱਜ ਤੱਕ ਵੀ ਕਦੇ ਆਏ ਜੀ ਫੋਟੋ ਦੇਖੀ ਨਹੀਂ ਹੈਗੀ ਵੀ ਜਿੱਥੇ ਲਿਖਿਆ ਹੋਵੇ ਭਾਜਪਾ ਨੇ ਗੁਰਵਿੰਦਰ ਸਿੰਘ ਨੂੰ ਪ੍ਰਿੰਕਲ ਨੂੰ ਪਾਰਟੀ ਜੋ ਕੱਢਿਆ ਪੱਗ ਦੇ ਕਿੰਨੀ ਸੋਹਣੀ ਬੰਨੀ ਫਿਰਦਾ ਲੈ ਸਾਡੇ ਸਾਹਮਣੇ ਤਿੰਨ ਬੰਦੇ ਬੈਠੇ ਨੇ ਉਹ ਦੁਨੀਆ ਨੂੰ ਗਮਰਾਹ ਤਾਂ ਨਹੀਂ ਕਰਦੇ ਕਿਉਂ ਵੀਰੇ ਤੂੰ ਟੋਪੀ ਪਾਣੇ ਪਾਣੇ ਆ ਸਰਦਾਰ ਹੂੰ ਤੱਕੇ ਨਾ ਤਾਂ ਨਹੀਂ ਵੀ ਪਿੱਛੇ ਪੱਗ ਦੇ ਥੱਲੇ ਕੁਝ ਹੋਰ ਆ ਨਹੀਂ ਰੱਖੇ ਕੇਸ ਨਹੀਂ ਰੱਖੇ ਸਾਇਤਾਰੀਆਂ ਸਾਇਤਾਰੀਆਂ ਹਾਂ ਸਾਰੀ ਸਿੱਕੀ ਤੂੰ ਆਪਣੇ ਸਿਰ ਤੇ ਜੱਕੀ ਫਿਰਦੇ ਆ ਹਾਂ ਜਿਹੜਾ ਅਸਲੀ ਜੱਟ ਦਾ ਪੁੱਤ ਹੁੰਦਾ ਉਹ ਜਨਾਨੀਆਂ ਨਹੀਂ ਵਿੱਚ ਲੈ ਕੇ ਆਉਂਦਾ ਨੂੰ ਸ਼ਰਮ ਆਉਣੀ ਚਾਹੀਦੀ ਉਹ ਵੀ ਬਾਈ ਭਰਾ ਭਰਾ ਸਾਲਾ ਲੱਗਦਾ ਮੇਰਾ ਸਾਲਾ ਇਹ ਉਹਨੇ ਕਮੈਂਟੇ ਨਹੀਂ ਔਨ ਕਰਨੇ ਵੀਰੇ ਦੇਖ ਲਈਂ ਤારી ਦੁਨੀਆ ਨੂੰ ਗਾਲ ਕੱਢਦੀ ਪਈ ਆ ਕਿਉਂ ਬਾਜੀ ਸਹੀ ਆ ਬੱਚੇ ਵਾਲਾ ਗੱਲ ਨਾ ਕਰਦਾ ਜਨਾਨੀ ਵਾਲੀ ਗੱਲ ਨਾ ਕਰਦਾ ਮੈਂ ਹੁਣ ਵੀ ਕਹਿਣਾ ਜੇ ਮੇਰੀ ਕਿਸੇ ਜਨਾਨੀ ਨਾਲ ਇਤਰਾਜਯੋਗ ਫੋਟੋ ਆ ਜਾਂ ਕਿਸੇ ਕੁੜੀ ਦੀ ਹੈਗੀ ਆ ਤੂੰ ਪਾ ਦੇ ਮੈਂ ਆਪਣੇ ਪਿਓ ਦਾ ਨੀਜੇ ਮੈਂ ਕਾਰਵਾਈ ਕਰਾਵਾਂ ਜੇ ਹੋਊਗੀ ਵੀਰੇ ਤਾਂ ਹੀ ਪਾਊਗਾ ਫਿਰ ਬਹਿਲਾ ਕੇ ਫਸਲਾ ਕੇ ਆਪਣੀ ਭੈਣ ਨੂੰ ਤੇ ਘਰੇ ਬਿਠਾ ਕੇ ਜੋ ਮਰਜੀ ਕਹਦੇ ਵੀ ਭਾਈ ਮੈਂ ਤਾਂ ਇਹ ਇਹ ਤਾਂ ਗਲਤ ਆ ਇਹਰੇ ਤੈਨੂੰ ਘਰੋਂ ਕੱਢਣਾ ਜੋ ਮਰਜੀ ਕਹਾ ਦੇ ਘਰਾਂ 'ਚ 100 ਵਾਰੀ ਲੜਾਈਆਂ ਹੁੰਦੀਆਂ ਨੇ ਸੋਤਾ ਨਵਾਦੋ ਤੋ ਮੈਂ ਕਹੀ ਤੁੰਨੇ ਰੱਖਾਂਗੇ ਤੁੰਨੇ